ਮੰਮੀ, ਸਾਨੂੰ ਨਹੀਂ ਸਾਡੇ ਸੂਟ ਪਸੰਦ ਤਾਂ ਨਹੀਂ ਕਹਿਣਾ। ਆ ਰੱਜੀ ਦਾ ਸੋਹਣਾ ਆ, ਉਹਨੂੰ ਅਸੀਂ ਵਧੀਆ ਕਹਿੰਦੇ ਆ। ਸਾਡੇ ਪਤਾ ਨਹੀਂ ਤੁਸੀਂ ਕਿੱਥੋਂ ਚੱਕ ਕੇ ਲਿਆਂਦੇ ਆ।
ਆਹੋ, ਲਿਆਂਦੇ ਚੱਕ ਕੇ ਮੈਂ ਢੇਰਾਂ ਤੋਂ।
ਬਸ।
ਤੁਸੀਂ ਨਹੀਂ।
ਮੈਂ ਕਹਣਾ ਮੈਨੂੰ ਤਾਂ ਮੰਮੀ ਪਸੰਦ ਨਹੀਂ।
ਹੁਣ ਤੇਰੀ ਅਗਲੀ ਗੱਲ, ਮੰਮੀ ਤੁਸੀਂ ਮੈਨੂੰ ਇਹਨਾਂ ਦੇ ਵੀ ਦਿਖਾਵੋ, ਇਹਨਾਂ ਦੇ ਕਿਹੜੇ ਸੂਟ ਆ। ਤੂੰ ਗੱਲ ਕਹਿਣੀ ਆ ਤੇ ਮੰਮੀ ਨੇ ਕਹਿਣਾ ਲੈ ਫੜ ਦੇਖ ਲੈ। ਇਹ ਰੱਜੀ, ਤੁਸੀਂ ਵੀ ਆਪਣੇ ਸੂਟ ਦਿਖਾਵੋ, ਤੁਹਾਡੇ ਕਿਹੜੇ ਆ।
ਅੱਛਾ,
ਤੂੰ ਉੱਠ ਕੇ ਆ ਜਾਂਦੀ ਜ਼ਿਆਦਾ ਵਧੀਆ ਸੀਗਾ, ਚੰਗਾ ਲੱਗਣਾ ਸੀ।
ਤੂੰ ਆ ਜਾ ਉੱਠ ਕੇ।
ਕੰਮ ਕਰਦੀ ਆ ਮੈਂ।
ਚੱਲ ਕੋਈ ਨਹੀਂ, ਤੂੰ ਬਹਿ। ਤੁਸੀਂ ਵੀ ਦਿਖਾਵੋ ਮੰਮੀ ਇਹਨਾਂ ਦੇ ਕਿਹੜੇ ਸੂਟ ਵਾ। ਇਹ ਆ, ਤੁਸੀਂ ਮੰਮੀ ਕੱਢ ਕੇ ਦਿਖਾ ਦਿਓ। ਆਹ ਸੁੱਖੀ ਦਾ ਆ, ਆਹ ਨਿੰਦਰ ਦਾ ਆ।
ਆਪਣਾ ਵੀ ਦਿਖਾਣਾ ਮੰਮੀ ਨੇ।
ਨਹੀਂ, ਮੰਮੀ ਨੇ ਆਪਣਾ ਰੱਖ ਛੱਡਣਾ ਹਜੇ, ਉਹ ਤੈਨੂੰ ਮੈਂ ਬਾਅਦ ਚ ਦੱਸਦਾ ਫਿਰ।
ਮੈਂ ਹਜੇ ਮਤਲਬ ਕੁਛ ਨਹੀਂ ਹਜੇ ਮੰਗਣਾ, ਸੂਟ ਦੇਖ ਕੇ ਕਹਿਣਾ।
ਨਹੀਂ ਖੋਲ ਕੇ ਹੁਣ ਤੂੰ ਇਹ
ਆਹੋ, ਮੈਂ ਹੁਣ ਕਹਿਣਾ ਆ, ਉਸ ਤੋਂ ਬਾਅਦ ਵੀ ਇਹਨਾਂ ਦੇ ਦੇਖ ਕੇ ਕੁਛ ਵੀ ਨਹੀਂ ਕਹਿਣਾ ਹਜੇ।
ਤੂੰ ਦੇਖ ਲਿਆ ਹਜੇ?
ਇਹਨਾਂ ਦੇ ਵੀ ਦੇਖ ਕੇ।
ਦੇਖ ਨਹੀਂ, ਇਹਨਾਂ ਦੇ ਦਿਖਾਓ ਕਿਹੜੇ ਆ ਪਹਿਲਾਂ।
ਆਹੋ ਯਾਰ।
ਕੱਲੀ ਕੱਲੀ ਗੱਲ ਕਰਨੀ ਆ। ਇਹ ਫੜ, ਆ ਸੁੱਖੀ ਦਾ ਆ, ਆ ਨਿੰਦਰ ਦਾ ਆ। ਨਾ ਮੈਨੂੰ ਨਹੀਂ ਕੋਈ ਵੀ ਪਸੰਦ ਹੈਗਾ, ਰੱਖ ਲਓ ਤਿੰਨੇ ਤੁਸੀਂ, ਜਿਹਨੂੰ ਦੇਣੇ ਆ ਦੇ ਦਿਓ। ਤੂੰ ਇੰਨੀ ਗੱਲ ਕਹਿਣੀ ਆ।
ਚਲੋ ਗਰੀਬ ਦੀ
One two three.
Mummy, ਤੁਸੀਂ ਇਹਨਾਂ ਦੇ ਦਿਖਾਓ, ਇਹਨਾਂ ਦੇ ਕਿਹੜੇ ਸੂਟ ਆ?
ਲੈ ਨੀ, ਤੈਨੂੰ ਯਕੀਨ ਨਹੀਂ ਹੈਗਾ? ਲੈ ਦੇਖ ਲੈ ਇਹਨਾਂ ਤੇ। ਆ ਨਿੰਦਰ ਦਾ ਆ, ਆ ਸੁੱਖੀ ਦਾ ਆ।
ਮੰਮੀ, ਆ ਕਿੱਦਾਂ ਦੇ ਸੂਟ ਲੈ ਕੇ ਆਏ ਆ? ਮੈਨੂੰ ਤਾਂ ਕੋਈ ਨਹੀਂ ਪਸੰਦ ਤਿੰਨਾਂ ਚੋਂ। ਚੱਕ ਲਓ ਤੁਸੀਂ ਸੂਟ, ਮੈਨੂੰ ਨਹੀਂ ਕੋਈ ਪਸੰਦ। ਪਤਾ ਨਹੀਂ ਕਿੱਥੋਂ ਢੇਰਾਂ ਤੋਂ ਚੱਕ ਕੇ ਲੈ ਕੇ ਆਏ ਹੁੰਦੇ ਜਿੱਦਾਂ।
ਨਹੀਂ, ਮੈਨੂੰ ਤਿੰਨੇ ਨਹੀਂ ਪਸੰਦ। ਨਾਲੇ ਪੂਰੀ ਬਾਹਰ ਕੱਢ ਲਿਆ, ਖੋਲ ਲਈਦਾ ਹੁੰਦਾ ਇਦਾਂ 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 ਖੋਲੀਦਾ ਹੁੰਦਾ ਇਦਾਂ।
ਹੂੰ ਖਿਲਾਰਨੇ ਜ਼ਰੂਰੀ ਆ।
ਬਸ।
ਹਾਂ, ਫੇਰ ਵਧੀਆ ਵੀਡੀਓ ਬਣਦੀ ਹੁੰਦੀ ਹੈ, ਇਦਾਂ ਕੱਢ।
ਰੁਕ ਜਾ, ਰੁਕ ਜਾ, ਰੁਕ ਜਾਓ, ਫਿਰ ਮੈਂ ਖਿਲਾਰਦੀ ਆ।
ਹਾਂ, ਫੇਰ ਖੋਲ ਪੂਰਾ ਪੂਰਾ ਇਦਾਂ ਤਾਂ ਉਹ ਦੁਕਾਨ ਵਾਲਾ ਵੀ ਨਹੀਂ ਕਹਿ ਸਕਦਾ ਵੀ ਸੂਟ ਚੰਗਾ ਕੀ ਮਾੜਾ ਆ। ਤੂੰ ਬਾਹਰ ਖਲਾਰਾ ਪਾ, ਇਹ ਕਿਹੜਾ ਹੁਣ ਕਿਤੇ ਦਾਜ ਦੇਣੇ ਆ ਜਿਹੜੇ ਖ- ਇਹਨਾਂ ਦੇ ਬਲ ਪੈ ਜਾਣੇ ਆ।
ਇਹ ਵੀ ਚੱਲ ਮੈਂ ਹੁਣ ਆ ਨਿੰਦਰ ਦਾ ਨਾ ਤੇਰੀ ਵਾਲੇ।
ਹਾਂ, ਖੋਲ ਚੰਗੀ ਤਰ੍ਹਾਂ ਦੇਖੀ ਜਾਂਦਾ। ਇੱਕ ਵਾਰੀ ਇਹਨੂੰ ਬਾਹਰ ਨੂੰ ਕੱਢ, ਇਹਨੂੰ ਦੇਖਣਾ, ਫਿਰ ਇਹਨੂੰ ਐ ਦੇਖਣਾ, ਫਿਰ ਇਹਨੂੰ ਦੇਖਣਾ, ਫਿਰ ਜਾ ਕੇ ਡਿਸੀਜਨ ਲਈਦਾ ਹੁੰਦਾ। ਐ ਹੀ ਲਿਫਾਫੇ ਨੂੰ ਹੱਥ ਲਾਇਆ, ਮੈਨੂੰ ਤਿੰਨੇ ਨਹੀਂ ਚੰਗੇ, ਐਦਾਂ ਨਹੀਂ ਖਲਾਰਾ ਪਾ ਬਾਹਰ ਕੱਢ ਕੇ।
ਹੋਰ ਜਿੱਦਾਂ ਮਾਸੀ ਕੱਲ ਲਿਫਾਫੇ ਨੂੰ ਹੱਥ ਲਾ ਕੇ ਕਹਿੰਦੇ ਕੱਪੜਾ ਨਹੀਂ ਵਧੀਆ।
ਹਾਂ, ਜਿਹੜਾ ਦੁਕਾਨ ਦੇ ਉੱਤੇ ਕਹਿੰਦੀ ਹੋਣੀ ਭਾਈ ਹੋਰ ਦਿਖਾ, ਭਾਈ ਹੋਰ ਦਿਖਾ, ਭਾਈ ਹੋਰ ਦਿਖਾ।
ਲਿਫਾਫੇ 'ਚ ਕਿਹੜਾ ਸੂਟ ਆ ਕੇ ਉਹ ਵੀ ਲਿਫਾਫੇ 'ਚ ਕਿਆ ਲੁਕੋਇਆ, ਉਹ ਵੀ ਦਿਖਾ ਦੇ।
ਫਿਰ ਬਾਅਦ ਵਿੱਚ ਤਿੰਨੇ ਕਹਿ ਕੇ ਮੈਨੂੰ ਨਹੀਂ ਇਹ ਤਿੰਨੇ ਪਸੰਦ, ਤੁਸੀਂ ਦੇ ਦਿਓ ਮੰਮੀ ਜਿਹਨੂੰ ਦੇਣੇ ਆ। ਆਹ ਲਿਫਾਫੇ 'ਚ ਕਿਹਦਾ ਆ? ਆਪਣਾ ਵੀ ਦਿਖਾਓ ਤੁਸੀਂ ਮੈਨੂੰ।
ਮੰਮੀ, ਆ ਲਫਾਫੇ ਚ ਕਿਹੜਾ?
ਇਹ ਪਸੰਦ ਆ।
ਮੰਮੀ ਕਵੇ ਵੀ ਮੇਰਾ ਆ।
ਜੇ ਫਿਰ ਮੰਮੀ ਨੇ ਆਪੇ ਕਹਿ ਦੇਣਾ, ਜਿਹੜੀ ਕਹਿੰਦੀ ਆ ਲਿਫਾਫੇ ਵਾਲਾ ਦਿਖਾਵੋ, ਲਿਫਾਫੇ ਵਾਲਾ, ਲਿਫਾਫੇ 'ਚ ਪਤਾ ਨਹੀਂ ਕਿਹੜਾ ਸੱਪ ਆ। ਲੈ ਫੜ ਆ ਵੀ ਦੇਖ ਲੈ ਮੰਮੀ, ਆਹ ਰੱਖ ਲਓ ਤੁਸੀਂ, ਆਹ ਹੀ ਮੈਨੂੰ ਪਸੰਦ ਆ, ਮੈਨੂੰ ਦੇ ਦਿਓ। ਇਹਦੇ ਤੇ ਅੱਖ ਵਾ ਸਾਰਿਆਂ ਦੀ। ਫਿਰ ਮੰਮੀ ਅੱਖ ਹੋਣੀ ਆ, ਆਹ ਸੂਟ ਐਵੇਂ ਹੀ ਆ, ਆਹ ਤੁਹਾਡਾ ਸੂਟ ਵਧੀਆ ਆ, ਮੈਨੂੰ ਤਾਂ ਲੱਗਦਾ ਸਹੀ ਗੱਲ ਹੀ ਆ।
ਚਲੋ ਚਲੋ ਚਲ ਆ ਰੱਜੀ।
ਜਦੋਂ ਨਿੰਦਰ ਨੇ ਕਿਹਾ ਵੀ ਐਵੇਂ ਹੀ ਆ ਉਹ।
ਆਹੋ, ਕਹਿ ਲੱਗੀ ਉਹ
One two three.
ਨਹੀਂ, ਲਫਾਫੇ 'ਚ ਨਹੀਂ ਦੇਖਦੇ ਦਿਸਦੇ।
ਲੈ ਮੰਮੀ, ਹੁਣ ਕੱਪੜਾ ਦੇਖ ਕੇ ਦੇਖੂੰਗੀ ਕਿੱਦਾਂ ਦਾ ਆ, ਹੱਥ ਲਾ ਕੇ ਪਤਾ ਲੱਗਦਾ ਕੱਪੜੇ ਨੂੰ।
ਲੈ ਲਾ ਲਾ ਹੱਥ।
ਮੰਮੀ, ਮੈਨੂੰ ਤਾਂ ਤਿੰਨੇ ਨਹੀਂ ਪਸੰਦ, ਰੱਖ ਲਓ ਤੁਸੀਂ ਇਹ ਤਿੰਨੇ, ਤੁਸੀਂ ਉਹ ਸਮਾ ਲਿਓ। ਨਹੀਂ ਮੰਮੀ, ਇਹ ਲਿਫਾਫੇ ਦੇ ਵਿੱਚ ਕੀ ਆ?
ਨਹੀਂ, ਇਹਦੇ ਵਿੱਚ ਕੀ ਆ? ਸੂਟ ਆ ਮੇਰਾ, ਸੱਪ ਆ ਇਹਦੇ।
ਫੇ ਇਹ ਵੀ ਦਿਖਾ ਦਿਓ ਤੁਸੀਂ, ਇਹ ਲੁਕੋਈ ਜਾਂਦੇ ਆ। ਇਹ ਵੀ ਦਿਖਾਓ ਤੁਸੀਂ ਕਿੱਦਾਂ ਦਾ, ਦੇਖਾਂ ਇਹ ਵੀ।
ਇਹਦੇ ਤੇ ਬੜੀ ਤੁਹਾਡੀ ਅੱਖ ਆ ਸਾਰੀਆਂ ਜਣੀਆਂ ਦੀ। ਲੈ ਫੜ, ਦੇਖ ਲੈ, ਲੈ
ਲੈ, ਜਿਹੜਾ ਵਧੀਆ ਸੂਟ ਆ ਉਹ ਤਾਂ ਤੁਸੀਂ ਵਿੱਚ ਲੁਕੋ ਕੇ ਰੱਖਿਆ ਵਾ।
ਲੈ। ਇਹੀ ਨਹੀਂ ਤੁਹਾ ਇਹੀ ਨਹੀਂ ਤੁਹਾਡੇ ਕੋਲੋਂ ਯਾਰ ਹੁੰਦਾ।
ਮੰਮੀ, ਇਹ ਮੈਨੂੰ ਪਸੰਦ ਵਾ, ਇਹ ਪਸੰਦ ਵਾ, ਇਹ ਮੈਨੂੰ ਦੇ ਦਿਓ, ਇਹ ਮੈਂ ਸਮਾ ਲੈਣੀ ਆ।
ਲੈ, ਇਹ ਤੈਨੂੰ ਕਾਹਦੀ ਦੇ ਦੇਵਾਂ? ਮੈਂ ਆਪਣੇ ਲਈ ਲਿਆਈ ਆ ਇਹ।
ਤੁਸੀਂ ਆਪਣੇ ਲਈ ਵਧੀਆ ਲਏ ਆ, ਸਾਡੇ ਲਈ ਕਿੱਥੋਂ ਢੇਰ ਕੂੜੇ ਚੱਕ ਲਿਆਏ ਆ?
ਨਹੀਂ, ਤੁਸੀਂ ਮੇਰੇ ਤੁਸੀਂ ਮੇਰੇ ਬਰਾਬਰ ਦੇ ਪਾਉਂਗੀਆਂ
ਪਤਾ ਨਹੀਂ ਕਿੰਨੇ ਘਟੀਆ ਕੱਪੜੇ ਲੈ ਕੇ ਆਏ ਆ ਸਾਡੇ ਲਈ ਚੱਕ ਕੇ।
ਨਹੀਂ, ਇਦਾਂ ਨਹੀਂ ਕਹਿਣਾ। ਇਹ ਤੁਸੀਂ ਹੁਣ ਜਿੱਦਾਂ ਨਹੀਂ ਕਿਹਾ ਮੰਮੀ ਆਹ ਵਧੀਆ, ਇਹ ਮੈਨੂੰ ਦੇ ਦਿਓ, ਇੱਕਦਮ ਖੋਲ ਆਇਓ।
ਦੇਖਦੇ ਆ ਮੈਂ
ਕਹਿਣ ਲੱਗੀ ਸੀ ਪ੍ਰੀਤ ਨੂੰ ਕਿਹਾ ਨਹੀਂ, ਮੈਂ ਕਿਹਾ ਰੋਕ ਲੈ, ਉੱਥੇ ਹੀ ਰੋਕ ਕੇ ਕਹਿ ਦੇਣਾ ਸੀ ਇਹਨੂੰ।
ਨਹੀਂ, ਕੱਪੜੇ ਨਹੀਂ ਗੱਲ, ਪੂਰਾ ਡਿਜ਼ਾਈਨ ਕੱਢ ਕੇ ਦੇਖੀਦਾ ਹੁੰਦਾ। ਇਹ ਤਾਂ ਫਿਰ ਇੱਕ ਐਕਟਿੰਗ ਹੋ ਜਾਂਦੀ ਹੈ, ਸਿਰਫ ਇੱਕ ਸ਼ੋਸ਼ਾ ਕਰ ਰਹੇ ਆ, ਹੋਰ ਨਹੀਂ। ਕੱਲਾ ਕੱਲਾ ਮੇਰੇ ਕਹਿਣ ਦੇ ਮੁਤਾਬਕ ਨਹੀਂ ਰੋਲ ਹੋ ਰਿਹਾ।
ਦੁਬਾਰਾ ਕਰ ਲੈਣੀ ਆ।
ਤਾਂ ਦੁਬਾਰਾ ਕਰ ਚੰਗੀ, ਮੈਨੂੰ ਤਾਂ ਹੀ ਚੰਗਾ ਲੱਗਣਾ।
ਹੈ ਮਾਤਾ, ਤੁਸੀਂ ਪਤਾ ਕੀ ਕਰਨਾ, ਜਿੱਦਾਂ ਕੱਲ ਮਿੰਦੇ ਦੇ ਹੱਥ ਮਾਰਿਆ ਸੀ
ਹਾਂ
ਮਿੰਦੇ ਦੇ।
ਲਫਾਫਾ ਖੋਲ ਕੇ, ਐਂ ਆਪਣਾ ਸੂਟ ਖੋਇਓ।
ਹਾਂ, ਜਿੱਦਾਂ ਮੰਮੀ ਜਦੋਂ ਜਦੋਂ ਮੰਮੀ ਤੁਸੀਂ ਇਹਨੂੰ ਦਿਖਾ ਦੇਣਾ, ਜਿੱਦਾਂ ਮੰਮੀ ਜਦੋਂ ਇਹਨੇ ਇਹਨੇ ਕਹਿ ਦੇਣਾ ਮੰਮੀ ਆਹ ਮੈਨੂੰ ਵਧੀਆ ਆ, ਇਹ ਮੈਨੂੰ ਦੇ ਦਿਓ,
ਸੁੱਖੀ ਨੂੰ ਉਹ ਬਹੁਤ ਪਸੰਦ ਆ।
ਮੈਨੂੰ ਤਾਂ ਟਰੈਕਟਰ ਵਾਲੀ ਕੁਰਸੀ ਬਣਵਾ ਦਿਓ, ਮੇਰੇ ਲੱਤਾਂ ਨਾੜਾਂ ਕੱਢਦੀਆਂ ਏ।
ਫਿਰ ਫੜਾ ਇੱਧਰ ਮੈਨੂੰ, ਇਹ ਮੈਨੂੰ ਪਸੰਦ ਵਾ, ਉਹ ਵੀ ਕਹਿੰਦੀ ਮੈਨੂੰ ਪਸੰਦ ਆ, ਇਹ ਵੀ ਕਹਿੰਦੀ ਮੈਨੂੰ ਪਸੰਦ ਆਹ ਹੀ ਤੇਰਾ ਆ, ਇਹੀ ਤੈਨੂੰ ਲੈਣਾ ਪੈਣਾ।
ਉੱਥੇ ਗੱਲ ਨਹੀਂ ਬਣਨੀ।
ਇਹ ਖਿੱਲ ਰਿਹਾ ਸੀ, ਇਹ ਰਹਿਣ ਦੇ ਏਦਾਂ ਹੀ।
ਆ ਲਿਆਈ ਦੀ ਇੱਧਰਲੇ ਚੱਕ ਕੇ।
ਨਹੀਂ ਮੰਮੀ, ਮੈਂ ਇਕੱਠਾ ਜਿਹਾ ਕਰ ਲੈਂਦੀ ਆ ਵੀ।
ਉੱਥੇ ਵੀ ਗੱਲ ਜੀ ਨਹੀਂ ਬਣਨੀ।
ਜਦੋਂ ਮੰਮੀ ਕਹੂਗੀ ਨਾ ਮੈਨੂੰ ਤਿੰਨੇ ਨਹੀਂ ਪਸੰਦ, ਤਿੰਨ ਨਹੀਂ ਮੈਂ ਤੈਨੂੰ ਕਹਿੰਦੀ ਪਸੰਦ
ਹਾਂ।
ਇਹਦੇ ਪੈਰਾਂ ਨੂੰ ਟਾਇਰ ਲਵਾ ਦੀ, ਪੈਰਾਂ ਨੂੰ ਲਵਾ ਦੀ ਟਾਇਰ।
ਕਰਨੇ ਨੂੰ, ਤੇਰਾ ਸੂਟ ਆਪਣਾ ਆ, ਤੂੰ ਉਹ ਪਸੰਦ ਆ, ਤੈਨੂੰ ਉਹੀ ਲੈਣਾ ਪੈਣਾ, ਉਹੀ ਸਮਾਉਣਾ ਪੈਣਾ, ਇਹ
ਖੜਨਾ ਪੈਣਾ ਫੇਰ ਨਾ।
ਉਹ ਇੱਕ ਨਾਲ ਹੀ ਲਿਆਈ ਦੀ।
ਇਹਨਾਂ ਦੇ ਆ।
ਸਕੇਟਸ ਵਾਲਾ ਸਕੇਟਸ। ਫੇਰ ਵੀਡੀਓ ਨਹੀਂ ਬਣਦੀ, ਲੱਤਾਂ ਹੀ ਤੜਾਉਂਗੀ।
ਕੀ
ਚਲ ਆ ਜਾ, ਮੈਂ ਲਾ।
ਮੈਨੂੰ ਕੁਰਸੀ ਬਣਵਾ ਕੇ ਦਿਓ ਵੱਡੀ ਟਾਇਰਾਂ ਵਾਲੀ,
ਕਦੇ ਕੰਧ 'ਚ ਵੱਜੇ ਤੇ ਕਦੇ ਰਸੋਈ 'ਚ।
ਹਾਂ ਚਲੋ
ਫੇਰ ਗੱਲ ਬਣਨੀ।
ਹੋਰ ਰੋਲ ਲਿਆ ਅੰਦਰੋਂ।
ਨਾ ਟਾਇਰ ਤੋੜਨੇ ਆ।
ਰੱਸੀ ਪਾ ਲਵਾਂਗੇ ਉਹਨੂੰ, ਐ ਖਿੱਚੀ ਜਾਵਾਂਗੇ।
ਇਹ ਜਿਹੜੇ ਫਿਲਮਾਂ ਬਣਾਉਣ ਨੂੰ ਨੀ ਲਾਏ ਹੁੰਦੇ, ਉਹਨਾਂ ਨੇ ਉੱਪਰ ਬੈਠ ਕੇ ਸ਼ੂਟ ਕਰਦੇ। ਕਮਾਈ ਜਿੱਧਰ ਨੂੰ ਮਰਜ਼ੀ ਇਦਾਂ ਦਾ ਇਹਨੂੰ ਲੈ
ਮੈਂ ਉਹੀ ਕਹਿੰਦੀ ਉਦਾਂ ਦਾ ਹੀ ਬਣਵਾਉਣਾ ਪੈਣਾ ਮੈਨੂੰ ਵੀ।
ਉਹ ਸੈੱਟ ਪਈ ਬਣਾ ਦਿੰਨੇ ਐ ਕਰਕੇ ਐ ਲੈਣਾ ਪਰੇ ਐ।
ਕੇ ਦੇ ਦੋ। ਆਹੋ, ਚਲੋ ਇੱਕ ਦੋ ਤਿੰਨ।
ਆ ਜਾ।
ਲੈ, ਹੁਣ ਇਹਦੇ ਵਿੱਚ ਕੀ ਕੱਢਣਾ? ਸ਼ੇਰ ਕੱਲਾ ਕੱਲਾ ਖੋਲ ਖੋਲ ਦੇਖੀ ਜਾਨੀ ਆ।
ਲੈ ਮੰਮੀ, ਹੁਣ ਦੇਖੂੰਗੀ ਕਿੱਦਾਂ ਦਾ ਡਿਜ਼ਾਈਨ ਆ ਸੂਟਾਂ ਦਾ, ਦੇਖ ਕੇ ਪਤਾ ਲੱਗਦਾ, ਕੱਪੜਾ ਵੀ ਉਦਾਂ ਦਾ ਪਤਾ ਲੱਗਦਾ ਹੱਥ ਲਾ ਕੇ ਦੇਖ ਕੇ।
ਲੈ
ਕਿੱਦਾਂ ਦੇ ਆ?
ਮੰਮੀ ਮੈਂ
ਰੁਕ ਜਾ, ਤਿੰਨੇ ਨਹੀਂ ਕਹਿਣਾ, ਮੈਂ ਤੈਨੂੰ ਕਹਿ ਕੇ ਵੀ ਹਟਿਆ।
ਹੂੰ
ਮੰਮੀ ਆਹ ਨਾ ਮੇਰਾ, ਆਹੋ ਆਹੋ, ਮੈਨੂੰ ਨਹੀਂ ਪਸੰਦ ਆ ਨਾ। ਤੂੰ- ਤੂੰ ਪਹਿਲਾਂ ਸਟਾਰਟਿੰਗ ਇਹ ਗੱਲ ਕਰਨੀ, ਮੈਨੂੰ ਤਿੰਨੇ ਨਹੀਂ ਪਸੰਦ।
ਆਹ ਵੀ ਨਹੀਂ ਪਸੰਦ ਮੈਨੂੰ।
ਤਿੰਨ ਨਹੀਂ ਮੈਂ ਤੈਨੂੰ ਕਿਹਾ, ਦੋ ਉਹਨਾਂ ਦੇ ਆ, ਆ ਆ ਤੇਰਾ। ਇਹ ਦੱਸ ਤੂੰ, ਤੈਨੂੰ ਆਹ ਪਸੰਦ ਹੈਗਾ ਕਿ ਨਹੀਂ ਹੈਗਾ, ਇਹ ਦੱਸ ਮੈਨੂੰ।
ਆਹ ਚੁੰਨੀ ਉਹਦੇ ਨਾਲ ਦੀ ਇੱਥੇ ਸੁੱਟੀ ਹੋਈ ਵਿੱਚ, ਮੈਂ ਕਿਹਾ ਆਹ ਕਿਆ ਨਿਕਲਿਆ ਵਿੱਚੋਂ?
ਕੋਈ ਨਹੀਂ, ਇੱਥੇ ਕੀ ਹੋ ਗਿਆ?
ਉਹ ਸੂਟ ਨਾਲ ਦੀ ਆ।
ਲੱਭ ਰਹੇ ਸੀ ਅਸੀਂ ਅੰਦਰ ਹਜੇ।
ਹਾਂ, ਇਹਦੇ ਵਿੱਚੋਂ ਨਿਕਲੀ ਆ, ਤੂੰ ਤੇ ਇਹ ਲਾਈ ਤਾਂ ਹੈਗੀ ਵਿੱਚ।
ਉਹ ਪਿੱਛੇ ਅੱਗੇ ਹੁੰਦੀ ਆ।
ਮੈਂ ਕਿਹਾ ਜੇ ਨਹੀਂ ਆ, ਮੈਂ ਥੱਲੇ ਦੱਬਤੀ ਫਿਰ ਮੈਂ ਕਿਹਾ ਕਹਿਣਾ ਆਹ ਸੂਟ ਤੋਂ ਚੁੰਨੀ ਕਿੱਥੋਂ ਨਿਕਲੀ ਵਿੱਚੋਂ। ਚੱਲ।
One two three.
Mummy ਆ ਮੈਨੂੰ ਤਾਂ ਤਿੰਨੇ ਨਹੀਂ ਪਸੰਦ ਹੈਗੇ।
ਤਿੰਨੇ ਨਹੀਂ ਤੇਰੇ ਹੈਗੇ, ਤਿੰਨੇ ਨਹੀਂ ਪਸੰਦ। ਆ ਆ ਤੇਰਾ, ਇਹ ਤੈਨੂੰ ਸਮਾਉਣਾ ਪੈਣਾ, ਇਹ ਮੈਂ ਲਿਆਈ ਆ ਤੇਰੇ ਲਈ।
ਲੈ ਮੰਮੀ, ਮੈਨੂੰ ਨਹੀਂ ਪਸੰਦ ਹੈਗਾ, ਜਾਂ ਮੈਂ ਤੁਹਾਨੂੰ ਇੱਕ ਵਾਰੀ ਕਹਿਤਾ ਆ। ਹਾਂ, ਲਿਫਾਫੇ 'ਚ ਕੀ ਆ? ਇਹ ਦੱਬੀ ਜਾਂਦੇ, ਇਹ 'ਚ ਵੀ ਦਿਖਾਓ ਮੈਨੂੰ ਕਿਹੜਾ ਸੂਟ ਵਾ।
ਨਹੀਂ, ਇਹਦੇ ਵਿੱਚ ਸੱਪ ਆ, ਸੂਟ ਹੀ ਆ। ਲੈ ਮੇਰਾ ਸੂਟ ਇਹ, ਤੂੰ ਇਹਦਾ ਕੀ ਦੇਖਣਾ, ਇਹ ਤਾਂ ਮੇਰਾ ਸੂਟ ਆ।
ਫੇਰ ਵੀ ਦਿਖਾਓ ਤੁਸੀਂ, ਦੇਖੇ ਤੇ ਪਤਾ ਲੱਗਣਾ ਆ। ਮੰਮੀ, ਆਹ ਕੁਛ ਸੋਹਣਾ ਲੱਗਦਾ ਆ ਮੈਨੂੰ।
ਨਹੀਂ ਕੁਛ ਨਹੀਂ, ਇਹਨੂੰ ਏਦਾਂ ਲੈਣਾ, ਖੋਲ ਲੈਣਾ, ਖੋਲ ਕੇ ਲੈ ਮੰਮੀ ਬੂਟੇ ਦੇਖੋ ਤਾਂ ਆ ਮੈਨੂੰ ਸੋਹਣਾ ਲੱਗਦਾ ਆ, ਦੇਖ ਲੈ ਮੇਰੇ ਰੰਗ ਨਾਲ ਮੈਚ ਕਰਦਾ।
ਲੈ
ਏਦਾਂ ਐਕਟਿੰਗ ਕਰੀਦੀ ਆ। ਫੜਾ ਚੱਕੀਓ ਰੰਗ ਨਾਲ ਮੈਚ ਕਰਨੇ ਦੀ, ਇਹ ਤੇਰਾ ਨਹੀਂ ਹੈਗਾ। ਏਦਾਂ ਕਰੀਦਾ ਹੁੰਦਾ ਆ। ਉੱਥੇ ਤਾਂ ਤੁਸੀਂ ਚੁੰਨੀਆਂ ਖਲੋ ਖਲਾਰ ਕੇ ਦੇਖਦੀਆਂ ਹੁੰਦੀਆਂ ਆ, ਭਾਰੀ ਚੁੰਨੀ ਮੰਗਦੀ ਹੁੰਦੀ ਆ।
ਭਾਰੀ ਚੁੰਨੀ ਮੰਗਦੇ।
ਭਾਰੀ ਚੁੰਨੀ ਹੈ ਨਹੀਂ ਇਹ 'ਚ।
ਇਹ ਭਾਈ ਕਹਿੰਦਾ ਭਾਈ
ਆ ਕੀ ਆ?
ਚੱਲ।
ਭਾਰੀ ਚੁੰਨੀ ਤਾਂ ਨਹੀਂ, ਦੋ ਇੱਟਾਂ ਮਾਰ ਲਾ।
ਕਿਹਦੇ ਵਿਆਹ ਨੂੰ? ਬਾਪੂ ਦੇ ਵਿਆਹ ਨੂੰ।
ਨਵੀਂ ਮਾਤਾ ਜੀ ਨੂੰ ਕੰਮ ਨਹੀਂ ਆਇਆ ਲੱਗਦਾ ਸਾਨੂੰ।
ਕਿ ਰੰਗ ਵੀ ਸੋਹਣਾ, ਤੇ ਤੂੰ ਰੰਗ ਏਦਾਂ ਦਾ ਹੈ ਵੀ ਨਹੀਂ।
ਨਵੇਂ ਮਾਤਾ ਜੀ ਨੂੰ ਕੰਮ ਨਹੀਂ ਆਇਆ ਲੱਗਦਾ ਸਾਨੂੰ।
ਚਲ।
ਸੋਕਣਾ ਸੋਹਣਾ ਨਵੀਂ ਮਾਤਾ ਨੂੰ ਕੰਮ ਨਹੀਂ ਵੀ ਪੁਰਾਣੀ ਮਾਤਾ ਲਿਆਂਦੀ ਤੁਸੀਂ। ਕੱਲ ਮੰਮੀ ਨੇ, ਅੱਜ ਮੰਮੀ ਨਹੀਂ ਅੱਜ ਦੇ ਐਪੀਸੋਡ 'ਚ
ਚਲੋ।
ਵੀ ਉਹਨਾਂ ਨੂੰ ਲੱਗਦਾ ਵੀ
ਆਇਆ ਸੂਟ ਮੈਨੂੰ।
ਲੈ ਇਹਦੇ ਤੇ ਅੱਖ ਸਾਰ ਕਰੇ।
ਵਧੀਆ ਲੱਗਦਾ ਨਹੀਂ, ਇਹ ਵਧੀਆ ਆ, ਵਧੀਆ ਆ।
ਉਹ ਭਾਜੀ ਨੇ ਦੱਸਿਆ ਵੀ ਮੰਮੀ ਆਹ ਸੋਹਣਾ ਰੰਗ
ਵਧੀਆ ਲੱਗਦਾ
ਹਾਂ ਹਾਂ, ਨਹੀਂ
ਮੈਂ ਕੀਤਾ।
ਮੈਨੂੰ, ਮੈਂ ਤਾਂ ਹੀ ਕਿਹਾ।
ਨਹੀਂ ਮੰਮੀ ਇਹ ਵਧੀਆ ਆ। ਇਧਰੋਂ ਚੁੰਨੀ ਲੈ ਲਾ, ਇਧਰੋਂ ਆਇਦਾ ਲੈ ਕੇ ਏਦਾਂ ਐਕਟਿੰਗ ਕਰ।
ਖੜੀ ਹੋ ਜਾ, ਖੜੀ ਹੋ ਕੇ ਉੱਪਰ ਰੱਖ ਕੇ ਦੇਖ, ਐ ਲਾ ਕੇ
ਚੁੰਨੀ ਐ ਲੈ ਕੇ
ਹੁਣ ਮੈਂ ਤੁਹਾਨੂੰ
ਇਹ
ਡੋਕੂ ਐ।
ਜਵਾਨੀ
ਏਦਾਂ ਕਹਿੰਦੇ ਕਿ ਮੈਨੂੰ ਆਹ ਬਹੁਤ ਸੋਹਣਾ ਲੱਗਾ, ਮੇਰੇ ਕੋਲ ਆਹ ਰੰਗ ਵੀ ਨਹੀਂ ਹੈਗਾ।
ਕਹਿਣਾ
ਮੰਮੀ ਆ ਮੈਨੂੰ, ਮੰਮੀ ਮੈਨੂੰ ਤਾਂ ਆ ਪਸੰਦ ਵਾ ਇਹ। ਮੰਮੀ ਆ ਦੇਖ ਕਿੰਨਾ ਸੋਹਣਾ ਬੂਟੇ, ਦੇਖੋ ਤਾਂ, ਦੇਖੋ ਤਾਂ ਮੈਨੂੰ ਸੋਹਣਾ
ਆਇਆ ਬਾਈ ਦੇ ਕਲਰ ਸੋਹਣਾ ਹੈ ਮੰਮੀ।
ਬਾਈ ਦਾ ਵੀ ਪਿਆ ਹੈ।
ਲੱਗਦਾ। ਬੂਟੇ ਦੇਖੋ, ਬੂਟੇ ਦੇਖੀ, ਚੁੰਨੀ ਲੈ ਕੇ ਦੇਖੋ ਮੈਨੂੰ ਸੋਹਣਾ ਲੱਗਦਾ। ਏਦਾਂ ਏਦਾਂ ਕਰਨੀ ਆ,
ਏਦਾਂ ਮੈਂ ਕੀਤਾ ਸੀ।
ਹੂੰ।
ਏਦਾਂ ਕਰ, ਹਾਂ ਏਦਾਂ ਕਰ,
ਤੂੰ ਇਦਾਂ ਕੀਤਾ ਸੀਗਾ? ਨਹੀਂ, ਇਹਨਾਂ ਦੇ ਵਿੱਚੋਂ ਕਹਿਣਾ ਆ ਤੈਨੂੰ ਕੋਈ ਨਹੀਂ ਪਸੰਦ ਆਇਆ ਹੈਗੇ।
ਖੜੀ ਹੋ ਜਾ, ਖੜੀ ਹੋ ਕੇ ਮੋਹਰੇ ਏਦਾਂ ਲਾ ਕੇ ਦੇਖ।
ਹਾਂ ਏਦਾਂ ਲਾ ਲਾ ਕੇ ਦਿਖਾ ਲੈ।
ਕਹਿਣਾ ਆ ਨਾ ਕੋਈ ਨਹੀਂ ਪਸੰਦ ਆਏ।
ਨਹੀਂ ਨਾਲ ਲੱਗ ਇਹਨਾਂ ਦੇ ਸੀਨ ਕਰਕੇ।
ਕਹਿਣਾ ਰਾਜਵਿੰਦਰ।
ਉੱਪਰ ਸੂਟ ਹੈ ਨਾ ਸੋਹਣਾ ਪਿਆ।
ਉਹ ਕਰ ਲਓ, ਮੈਂ ਅਗਲੇ ਘੰਟੇ ਬਾਅਦ ਆਣਾ, ਛੇਤੀ ਕਰੋ।
ਕੋਈ ਗੱਲ ਨਹੀਂ, ਆ ਜਿਓ, ਖੜੇ ਰਹੋ ਅੱਜ ਘੰਟੇ ਬਾਅਦ।
ਥੱਕ ਗਈ ਮੈਂ। ਮੈਂ ਭਾਜੀ ਨਾਲ ਦੋ ਚਾਰ ਗੱਲਾਂ ਕਰਨੀਆਂ, ਛੇਤੀ ਕਰੋ।
ਤੂੰ ਉੱਧਰ ਬਹਿ, ਥੱਲੇ ਬਹਿ ਕੇ ਗੱਲ ਕਰੀਏ, ਤੇਰੀ ਵੀਡੀਓ ਨਹੀਂ ਆਉਣੀ, ਨਹੀਂ ਫੋਟੋ ਆਉਣੀ। ਬੂਟੇ
ਭਾਜੀ ਨੂੰ ਪਹਿਲਾਂ ਕਰੋ ਤੁਸੀਂ, ਛੇਤੀ।
ਨਹੀਂ, ਉਹ ਆਲੇ ਵਾਲੇ ਬਿਠਾ ਲਾ।
ਨਹੀਂ ਕਰਨਾ।
ਲੈ।
ਚੱਲ ਆ ਜਾ, ਮੈਂ ਸੂਟ ਲੈ ਕੇ ਬੈਠੀ ਆ।
ਚਲੋ।
ਖੜੀ ਹੋ ਜੀ ਰੱਜੀ।
ਖੜੀ ਹੁੰਨੀ ਆ।
ਖੜੀ ਹੋ ਕੇ ਪਹਿਲਾਂ ਸੂਟ ਗਲ ਤੇ ਰੱਖ ਕੇ ਦੇਖਣਾ, ਫਿਰ ਸਿਰ ਤੇ ਚੁੰਨੀ ਲੈ ਕੇ ਦੇਖਣੀ, ਫਿਰ ਬੂਟੇ ਨੂੰ ਪੁੱਛਣਾ।
ਹੋ ਜਾਊਗਾ ਫਿਰ ਮਾਤਾ ਕਿੱਦਾਂ ਖੋਊਗੀ ਅੰਦਰੋਂ ਖੜੀ?
ਮੈਨੂੰ ਲੱਗਦਾ ਕਰਕੇ ਬੂਟੇ ਦੇਖਤਾ ਮੈਨੂੰ ਦੇਖਤਾ ਮੈਨੂੰ ਚੰਗਾ ਹੈ।
ਮੰਮੀ ਖੜੀ ਹੋ ਜਾਵੇ।
ਮੰਮੀ ਉੱਠ ਕੇ ਇੱਧਰ ਆਇਓ। ਜਦੋਂ ਕਹੋਗੀ ਬੂਟੇ ਮੈਨੂੰ ਚੰਗਾ, ਪਰ ਆ ਇੱਧਰ ਬੂਟੇ ਮੈਨੂੰ ਚੰਗਾ ਨਹੀਂ ਚੰਗਾ, ਆਹ ਦਿਖਾ ਬੂਟੇ ਨੂੰ ਰੱਖ ਕੇ। ਬੂਟੇ ਤੂੰ ਦੱਸਾ ਮਾੜਾ ਆ। ਮੰਮੀ ਮੈਨੂੰ ਤਾਂ ਸਾਰੇ ਵਧੀਆ ਲੱਗਦੇ ਆ। ਇਹਨਾਂ ਨੂੰ ਪਤਾ ਨਹੀਂ ਕਿਹੜੀ ਮਾਖਣ ਲੜੀ ਉਹ ਆ, ਕਾਹਦੇ ਇਹਨਾਂ ਨੂੰ ਇੰਨੀ ਮਸਤੀ ਚੜ੍ਹਦੀ, ਆਹ ਨਹੀਂ ਚੰਗਾ, ਆਹ ਨਹੀਂ ਚੰਗਾ, ਕਿਉਂਕਿ ਅਸੀਂ ਮਾਂ ਦੇ ਨਾਲ ਹੀ ਆ।
ਲੱਗਦੀ।
ਚਲੋ।
One two three.
Mummy, ਆ ਮੈਨੂੰ ਤਾਂ ਆਹ ਸੂਟ ਪਸੰਦ ਵਾ, ਆਹ ਸੋਹਣਾ ਲੱਗਦਾ ਆ। ਬੂਟੇ ਦੇਖੋ ਤਾਂ ਸੋਹਣਾ ਆ ਨਾ ਆਹ ਸੂਟ। ਮੇਰੇ ਕੋਲ ਆਹ ਰੰਗ ਵੀ ਨਹੀਂ ਹੈਗਾ, ਆਹ ਸੋਹਣਾ ਲੱਗਦਾ ਮੈਨੂੰ।
ਨਹੀਂ ਤੈਨੂੰ ਸੋਹਣਾ ਲੱਗਦਾ ਸੂਟ ਮੇਰਾ ਇਹ, ਤੂੰ ਕੌਣ ਹੁੰਨੀ ਆ? ਆ ਦੇਖ ਤਾਂ ਬੂਟੇ, ਆ ਸੂਟ ਇਹਦਾ ਮਾੜਾ, ਦੇਖ ਦੱਸ ਮੈਨੂੰ, ਮਾੜਾ ਸੂਟ ਇਹ?
ਮੰਮੀ, ਮੈਨੂੰ ਤਾਂ ਸਾਰੇ ਸੋਹਣੇ ਆ।
ਫੇਰ ਆਹ ਨੀ ਮੈਨੂੰ ਚੰਗਾ, ਆਹ ਨਹੀਂ ਮੈਨੂੰ ਚੰਗਾ, ਮੇਰੇ ਸੂਟ ਤੇ ਸਾਰੀਆਂ ਅੱਖ ਰੱਖੀ ਬੈਠੀਆਂ।
ਜਿਹੜਾ ਮਰਜ਼ੀ ਲੈ ਲਾ ਤੂੰ।
ਮੰਮੀ, ਹੁਣ ਆਪਣੇ ਲਈ ਤੁਸੀਂ ਵਧੀਆ ਲੈ ਕੇ ਆਏ ਆ, ਇੱਥੇ ਹੀ ਰੱਖਣੀ ਅੱਖ ਆ, ਸਾਨੂੰ ਘਟੀਆ ਲਿਆ ਕੇ ਦੇਤੇ ਆ ਸੂਟ।
ਨਹੀਂ, ਇਹਨਾਂ ਤੇ ਪੈਸੇ ਨਹੀਂ ਲੱਗੇ?
ਫੇਰ ਇਹ ਤੁਸੀਂ ਰੱਖ ਲਓ, ਤੁਸੀਂ ਸਮਾ ਲਓ ਇਹਨਾਂ ਚੋਂ ਕੋਈ। ਹਾਂ, ਮੈਨੂੰ ਪਸੰਦ ਆ, ਦੇ ਦਿਓ।
ਇਹ ਤੁਹਾਡੇ ਲਈ ਲਿਆਂਦੇ ਆ, ਇਹ ਤੁਸੀਂ ਸਮਾਉਣੇ ਆ।
ਮੇਰੇ ਕੋਲ ਉਹਦੇ ਨਾਲ ਦਾ ਰੰਗ ਵੀ ਨਹੀਂ ਹੈਗਾ ਕੋਈ ਵੀ।
ਇਹਨਾਂ ਚੋਂ ਸਮਾ ਲਾ ਕੋਈ।
ਮੈਂ ਕੀ ਆ ਮੇਰੇ ਕੋਲ ਹੈਗੇ ਏਦਾਂ ਦੇ ਰੰਗ ਲਾਲ ਪੀਲੇ ਜੇ।
ਮੰਮੀ ਦਾ ਰਹਿਣ ਦੇ ਤੂੰ। ਉਹੀ ਲੈਣਾ ਤੇ ਮੰਮੀ ਵਾਲਾ।
ਹੁਣ ਜਾਂ ਉਹ ਪਸੰਦ ਆ, ਮੈਂ ਉਹੀ ਲਵਾਂਗੀ।
ਇਹ ਨਹੀਂ ਦਿੰਦੀ ਮੈਂ।
ਉਹਦਾ ਮੰਮੀ ਨੇ ਆਪ ਪਸੰਦ ਕਰਕੇ ਲਿਆਂਦਾ, ਤੂੰ ਕਿੱਦਾਂ ਲੈ ਲੂਗੀ?
ਫੇਰ ਮੈਨੂੰ ਕੋਈ ਵੀ ਨਹੀਂ ਪਸੰਦ ਰਹਿੰਦਾ।
ਇਹ ਰਣਜੀਤ ਨੇ ਮੈਨੂੰ ਲੈ ਕੇ ਦਿੱਤਾ।
ਉਹ ਵੀ ਲਾਲ ਹੀ ਆ, ਲਾਲ ਹੀ ਲੱਗਦਾ।
ਇਹ ਮੇਰੀ ਗੱਲ ਸੁਣ ਲੈ, ਤੇਰੇ ਲਈ ਜਿਹੜਾ ਸੂਟ ਲਿਆਂਦਾ ਉਹੀ ਤੈਨੂੰ ਪਸੰਦ ਹੋਵੇ ਜਾਂ ਨਾ ਹੋਵੇ, ਤੈਨੂੰ ਇਹੀ ਸੂਟ ਸਮਾਉਣਾ ਪੈਣਾ ਆ। ਜੇ ਨਹੀਂ ਪਸੰਦ ਹੈਗੇ ਨਾ ਤੈਨਾਂ ਨੂੰ ਲਾ ਤਾ ਹੈ ਪਾ ਲਿਫਾਫੇ 'ਚ ਰੱਖ ਇੱਥੇ। ਆਹੀ ਸੂਟਾਂ ਨੂੰ ਤੁਸੀਂ ਤਰਸੋਗੀਆਂ ਜਦੋਂ ਹਨਾ ਨਾ ਮਿਲੇ ਪਾਉਣ ਨੂੰ, ਫਿਰ ਤੁਸੀਂ ਆਪ ਕਹੋਗੀਆਂ ਮੰਮੀ ਦੇ ਦੇ ਸਾਨੂੰ ਹੁਣ ਉਹੀ ਸੂਟ ਬਹੁਤ ਪਸੰਦ ਆ। ਫਿਰ ਆਹੀ ਤੁਹਾਨੂੰ ਕੀ ਲੱਗਣਾ ਹੁੰਦਾ ਹੋਰ ਕਿਹੜੇ ਕਸ਼ਮੀਰੀ ਸੂਟ, ਫਿਰ ਇਹੀ ਤੁਹਾਨੂੰ ਕਸ਼ਮੀਰੀ ਸੂਟ ਲੱਗਣਾ।
ਹੈ ਮੰਮੀ।
ਹਾਂ, ਇਹਨਾਂ ਨੇ ਤਾਂ ਮੇਰਾ ਲਹੂ ਪੀ ਲਿਆ। ਵਹਿਮ ਦਾ ਵੀ ਕੋਈ ਇਲਾਜ ਆ? ਕੁੜੀ ਨੇ ਬੜੇ ਸੋਹਣੇ ਸਾਰੇ ਇੱਕੋ ਰੇਟ ਦੇ ਸੂਟ ਲੈ ਕੇ ਦਿੱਤੇ।
ਬਾਅਦ ਠਹਿਰ ਕੇ, ਠਹਿਰ ਕੇ।
ਆ ਰੇਹੜੀ ਤੋਂ ਲਿਆਂਦੇ, ਰੇਹੜੀ ਤੋਂ ਲਿਆਂਦੇ।
ਅਜੇ ਪਹਿਲਾਂ ਤੂੰ ਕਹਿ ਮੰਮੀ, ਤੁਸੀਂ ਕਹੋ। ਮੰਮੀ ਦਾ ਸੀਨ ਆ ਪਲੀਜ਼ ਪਲੀਜ਼, ਮੰਮੀ ਦਾ ਸੀਨ ਆ।
ਮੈਂ ਰੇਹੜੀ ਤੋਂ ਨਹੀਂ, ਕਦੀ ਉਹ ਆ ਗਈ ਕਹਿੰਦੀ, ਕਦੀ ਉਹ। ਨਹੀਂ, ਮੈਂ ਰੇਹੜੀ ਤੋਂ ਕਹਾਂ ਕੋਈ ਰੇਹੜੀ ਤੋਂ
ਨਹੀਂ ਕਹਿਣਾ ਯਾਰ, ਰੁਕ ਤਾਂ ਜਾਓ। ਨਹੀਂ ਕਿਸੇ
ਇੱਥੇ ਜਦੋਂ ਨਾ ਮਿਲੇ ਹੈ ਨਾ ਹੋਰ, ਆਹੀ ਸੂਟ ਤੁਸੀਂ ਮਿੰਨਤਾਂ ਕਰ ਕਰਕੇ ਮੇਰੇ ਕੋਲ ਲਓਗੇ। ਇਹੀ ਸੂਟ ਤੁਹਾਨੂੰ ਫਿਰ ਲੱਗਣੇ ਆ ਵੀ ਕਸ਼ਮੀਰੀ ਸੂਟ ਆ ਇਹ। ਫਿਰ ਦੇਖਿਓ ਤੁਸੀਂ ਮੈਨੂੰ। ਤੂੰ ਲਿਫਾਫੇ ਨੂੰ ਇਕੱਠੇ ਕਰਕੇ ਪਾ ਦੇ।
ਪਾ ਦੇਣੇ ਮੈਂ ਜਾਣੀ ਕਿ ਇਦਾਂ ਨਾਲੇ ਕਹਿ ਦੂੰਗੀ ਰੇੜੀ ਤੋਂ ਚੱਕ ਕੇ ਸੂਟ ਲਿਆਉਂਦੇ ਆ।
ਮੈਂ ਦਊਂਗਾ ਤੈਨੂੰ ਰੇੜੀ ਦਾ ਮੌਕਾ, ਤੂੰ ਪਾ ਤਾਂ ਸਹੀ ਹਜੇ।
ਅਸੀਂ ਤਾਂ ਰੇੜੀ ਤੋਂ ਲੈ ਆਂਦੇ ਪਹਿਲਾਂ।
ਚੱਲ ਜਾਣੀ ਕਿ ਮੈਂ ਲਿਫਾਫੇ 'ਚ ਪਾ ਕੇ ਪਾਣੇ ਆ ਲਿਫਾਫੇ 'ਚ।
ਤੇਰਾ ਹੀ ਰਹਿ ਗਿਆ।
ਹਾਂ, ਮੰਮੀ ਨੇ ਪੁੱਛ ਲਿਆ ਨਾ ਤੁਹਾਨੂੰ ਕੱਲੀ ਕੱਲੀ ਨੂੰ ਨਹੀਂ ਪਸੰਦ। ਪ੍ਰੀਤ ਨੇ ਉਧਰ ਨੂੰ ਕੈਮਰਾ ਲੈ ਕੇ ਜਾਣਾ ਕੱਲੀ ਵੱਲ, ਉਹਨੇ ਉੱਥੇ ਬੈਠੀ ਨੇ ਕਹਿਣਾ ਨਹੀਂ ਨਹੀਂ ਸੁੱਖੀ ਤੂੰ, ਮੈਂ ਤਾਂ ਸਵੇਰੇ ਕਹਿਤਾ ਮੈਨੂੰ ਨਹੀਂ ਲੋੜ, ਮੈਨੂੰ ਨਹੀਂ ਪਸੰਦ।
ਮੈਂ ਉੱਠ ਕੇ ਆਣਾ ਜੀ ਪਸੰਦ ਚੱਕੀ।
ਤੂੰ ਭਾਵੇਂ ਕੋਲ ਨੂੰ ਆ ਜੀ। ਚਲੋ ਐ ਸਲੋ ਸਲੋ ਕਰਿਆ ਕਰੋ, ਕੱਲੇ ਕੱਲੇ ਦਾ ਫੇਰ ਗਲਤ ਟੂ ਗਲਤ ਹੁੰਦੀ ਆ, ਪੁਆਇੰਟ ਟੂ ਪੁਆਇੰਟ।
ਚਲ ਆ ਜਾ ਕੁੜੀ। ਉਹ ਉੱਥੇ ਖੜ ਜਾ।
ਹੈਲੋ ਭਾਜੀ।
ਦੂਰੋਂ ਦੂਰੋਂ ਠੀਕ ਆ।
ਜਾਨੂ ਸਾਨੂੰ ਸੀਨ ਭੁੱਲ ਜਾਣੇ ਆ, ਤੁਸੀਂ ਦੋ ਜਣੇ ਜਾਓ।
ਚਲੋ।
ਸੀਨ ਦੇ ਵੀ ਹੱਸਣਾ ਵੀ ਬਹੁਤ ਜ਼ਰੂਰੀ ਆ।
ਮੈਂ ਖੜੀ ਆ, ਚਲ ਚਲੋ।
ਹਾਂ ਰੱਜੀ, ਨਹੀਂ ਪਸੰਦ?
ਤੈਨੂੰ ਹਸਾਇਆ ਤਾਂ ਸੀਗਾ ਰਾਤੀ ਵੀਡੀਓ ਇੱਕ ਭੇਜ ਕੇ।
ਨਹੀਂ, ਮੈਨੂੰ ਨਹੀਂ ਪਸੰਦ। ਏ ਸੁੱਖੀ, ਤੈਨੂੰ ਪਸੰਦ ਆ?
ਬਰਨੇ ਨੇ ਕੰਧ ਛੇਕ ਮਾਰਨੀ।
ਮੈਂ ਤਾਂ ਸਵੇਰੇ ਕਹਤਾ ਮੈਨੂੰ ਨਹੀਂ ਪਸੰਦ। ਏ ਨਿੰਦਰ, ਤੂੰ ਵੀ ਦੱਸ ਦੇ, ਇਹਨੇ ਆਪੇ ਕੋਲ ਨੂੰ ਆ ਜਾਣਾ। ਨਹੀਂ ਮੰਮੀ, ਸਾਨੂੰ ਤਿੰਨਾਂ ਨੂੰ ਨਹੀਂ ਸੂਟ ਪਸੰਦ ਆ ਨਾ। ਇਹ ਰੱਜੀ ਚੱਕ ਲਾ ਤੈ ਪਾ ਲਫਾਫੇ 'ਚ। ਜਦੋਂ ਨਾ ਮੇਰੇ ਹਨਾ ਇਦਾਂ ਦੇ ਵੀ ਤੁਸੀਂ ਤਰਸੂਗੀਆਂ, ਮਿੰਨਤਾਂ ਕਰੂਗੀਆਂ ਮੇਰੀਆਂ, ਮੰਮੀ ਚੱਲ ਸਾਨੂੰ ਉਹੀ ਸੂਟ ਦੇ ਦੇ। ਤੁਸੀਂ ਵੀ ਇਹੀ ਸੂਟ ਨੂੰ ਹਨਾ ਕਸ਼ਮੀਰੀ ਸੂਟ ਕਹਿ ਕੇ ਲਵਾਂਗੀਆਂ। ਬਸ ਮੰਮੀ ਦਾ ਸੀਨ ਗੱਲ ਖਤਮ ਹੋ ਜਾਣੀ ਆ।
ਮੈਂ ਜਾਣ ਕੇ ਹਜੇ ਲੈਣਾ ਹੈ, ਚਲੋ।
ਤੂੰ ਜਵਾਬ ਦੇ ਕੇ ਰਸੋਈ ਵੱਲ ਨੂੰ ਚੱਲ ਜੀ।
ਮੰਮੀ ਦਾ ਆਇਆ ਸੀ।
ਤੇ ਉਸ ਤੋਂ ਅਗਲੀ ਗੱਲ ਜਿਹੜੀ ਤੇਰੀ ਨਹੀਂ ਹੋਣੀ, ਉਹ ਸੁੱਖੀ ਦੀ ਗੱਲ ਹੋਣੀ ਆ। ਸਾਡੇ ਤਿੰਨਾਂ ਦੇ ਸੂਟ ਤਿੰਨੇ ਰੀਤ ਨੂੰ ਦੇ ਦਿਓ,
ਕਿ ਤੂੰ ਪਰੇ ਨੂੰ ਹੋ ਜੇ ਫਿਰ। ਪ੍ਰੀਤ ਨੇ ਉਧਰੋਂ ਸੀਨ ਲੈਣਾ, ਮੈਂ ਇਧਰੋਂ ਪਿੱਛੇ ਖੜ ਜਾ ਪ੍ਰੀਤ।
ਜਿਹਦੇ ਸਵਾ ਲੈਣਾ ਜੇ ਲੈ ਕੇ ਦਿੱਤੇ।
ਉਹਨੂੰ ਲੈ ਕੇ ਦੇ ਦੇਵੋ। ਉਹਨੂੰ ਪਸੰਦ ਆ ਨਾ ਰੰਗ, ਉਹਨੇ ਲੈ ਕੇ ਦਿੱਤੇ ਆ, ਸਾਨੂੰ ਨਹੀਂ ਕੋਈ ਵੀ ਪਸੰਦ। ਉਹਨੂੰ ਦੇ ਦਿਓ, ਸਾਡੇ ਤਿੰਨਾਂ ਵੱਲੋਂ ਉਹਨੂੰ ਗਿਫਟ ਕਰ ਦਿਓ।
ਮੈਨੂੰ ਸੱਚੀ ਪਸੰਦ ਆ, ਰੱਖੋ ਡਿੱਗੀ 'ਚ।
ਇਹ ਇਹ ਫੇ ਗਲਤ ਹੋ ਗਿਆ, ਇੱਥੇ ਤਾਂ ਵੀਡੀਓ ਦੇ ਵਿੱਚ ਹਿਸਾਬ ਕਿਤਾਬ।
ਛੇਤੀ ਕਰ, ਹੱਥ ਨਾਲ ਲੱਗਦਾ। ਆ ਛੇ ਸਾਲ ਬਾਅਦ ਸੂਟ ਜੁੜਿਆ ਮਸੇ ਮਸੇ।
ਭਾਜੀ ਵੇਖ ਲਓ,
ਹੂੰ
ਛੇ ਸਾਲ ਬਾਅਦ ਜੁੜੇ।
ਨਹੀਂ ਆ ਮੇਰੇ ਸੂਟ ਤਾਂ ਹੁਣ ਮੈਂ ਤਾਂ ਪਾ।
ਕੋਈ ਨਹੀਂ।
ਫੇਰ ਠੀਕ ਆ, ਫੇਰ ਖੋਲ, ਜੇ ਬੰਨੀ ਆ ਤਾਂ ਖੋਲ ਲੈਣੀ ਦਾ ਉਹਦਾ। ਹਾਂ,
ਚਲੋ ਗਾਹ ਦਾ ਵੀ ਖਿਆਲ ਰੱਖਿਓ।
ਚਲ ਪ੍ਰੀਤ ਲੈ।
ਭਾਜੀ, ਰੱਖੜੀ ਦਾ ਸੀਨ ਬਿਲਕੁਲ ਨਹੀਂ ਕਰਾਉਣਾ ਹੈਗਾ ਆਪਣੇ ਨਾਲ ਮੇਰੇ।
ਅੱਗੇ ਤੋਂ ਵੀ ਅੱਗੇ ਤੋਂ ਸਾਡੇ ਅੱਗੇ ਅੱਗੇ ਤੋਂ ਸਾਡੇ ਕੋਲੋਂ ਕਿਤੇ ਇਦਾਂ ਦਾ ਰੋਲ ਦੇ ਹੋ ਜਵੇ ਵੀ ਬੂਟੇ ਦੀ ਭੈਣ ਲੱਗ
ਚਲੋ ਬੋਲੋ, ਛੇਤੀ ਕਰੋ।
ਬੂਟੇ ਗੁੱਸਾ ਨਾ ਕਰੀ।
ਨਹੀਂ ਨਹੀਂ।
ਨਾ ਨਾ।
ਇੱਕ ਦੋ ਤਿੰਨ।
ਰੱਜੀ, ਤੈਨੂੰ ਪਸੰਦ ਨਹੀਂ ਸੂਟ?
ਨਹੀਂ ਮੰਮੀ, ਮੈਨੂੰ ਨਹੀਂ ਪਸੰਦ ਹੈਗਾ।
ਸੁੱਖੀ, ਤੈਨੂੰ ਪਸੰਦ ਆ ਸੂਟ?
ਬਸ ਤੂੰ ਇਧਰੋਂ
ਚੱਲ ਤੂੰ ਨਵੀਂ
ਤੂੰ ਗਾਹਾਂ ਨੂੰ ਆ ਜਾ।
ਮਾਈਕ ਨਹੀਂ ਹੈਗਾ ਤੇਰੇ ਕੋਲ।
ਕੋਈ ਗੱਲ ਨਹੀਂ,
ਤੇ ਤੂੰ ਇੱਥੇ ਤੁਰ ਕੇ ਆ ਕੇ ਆਇਆ, ਮੇਰੇ ਕੋਲ ਆ ਕੇ ਹੱਥ ਮਾਰ ਦੇ।
ਰੱਜੀ ਦੇ ਕੋਲ ਆ ਕੇ ਕਹਿ ਦੇਣਾ ਸੀ ਭਾਵੇਂ, ਮੰਮੀ ਮੈਂ ਤਾਂ ਤੁਹਾਨੂੰ ਸਵੇਰੇ ਹੀ ਦੱਸ ਦਿੱਤਾ।
ਮੈਂ ਬੋਲਣਾ ਆਹੀ
ਸਲੋ ਸਲੋ ਐ ਆਰਾਮ ਨਾਲ। ਮੰਮੀ ਮੈਂ ਤਾਂ ਤੁਹਾਨੂੰ ਸਵੇਰੇ ਹੀ ਦੱਸ ਦਿੱਤਾ, ਮੈਨੂੰ ਤਾਂ ਜਮਾਂ ਹੀ ਨਹੀਂ ਪਸੰਦ।
ਆਹ ਪਤੀਲਾ ਚੱਕ ਕੇ ਖੜ ਗਈ।
ਮੈਂ ਇੱਧਰ ਨੂੰ ਆਵਾਂ ਮੁੜ ਕੇ ਇੱਥੇ ਕਹਿ ਦਵਾਂ।
ਹਾਂ, ਕੋਲ ਆ ਕੇ ਕਹਿ ਵੀ ਵਧੀਆ ਲੱਗੂਗਾ।
ਇੱਥੋਂ ਹੀ ਇੱਥੋਂ ਕਹਿ ਦੋ। ਨਹੀਂ, ਕੰਮ ਕਰਦੇ ਕਰਦੇ ਉਧਰ ਉਹ ਬੱਠਲ ਨੇ ਵੀ ਬੱਠਲ
ਹਾਂ, ਕਿਆ ਕਰੀ ਜਾ।
ਸਾਲਾ ਸੋਈਆਂ ਆਈਆਂ ਜੁੜੀ ਜਾਂਦੀਆਂ।
ਚੱਕ ਲਿਆ। ਚੱਲ ਫੇ ਇੱਕ ਦੋ ਤਿੰਨ।
ਚੁੱਪ।
ਮੰਮੀ, ਮੈਨੂੰ ਤਾਂ ਜਮਾ ਹੀ ਨਹੀਂ ਪਸੰਦ। ਮੈਂ ਤੁਹਾਨੂੰ ਸਵੇਰੇ ਵੀ ਦੱਸ ਦਿੱਤਾ ਸੀ, ਮੈਂ ਤਾਂ ਇਦਾਂ ਦੇ ਸੂਟ ਨਹੀਂ ਪਾਣੇ, ਮੈਂ ਆਪਣੀ ਮਰਜ਼ੀ ਨਾਲ ਪਾਣੇ ਆ। ਤੁਸੀਂ ਦੱਸੋ ਮੈਨੂੰ ਨਵਾਂ ਹੋਰ ਲੈ ਕੇ ਦਵੋਗੇ ਜਾਂ ਨਹੀਂ? ਮੈਂ ਨਹੀਂ ਪਾਣੇ, ਰੱਖ ਲਓ ਕੋਲ ਹੀ ਆਪਣੇ।
ਇਹ ਨਿੰਦਰ।
ਬਸ।
ਅੱਛਾ ਪਰ ਮੰਮੀ ਦਾ ਸੀਨ ਲੈ ਕੇ ਨਾਲ ਹੀ ਨਿੰਦਰ ਦਿਖਾਉਣੀ ਆ।
ਚੱਲ ਬਈ ਨਿੰਦਰ, ਮਾਈਕ ਦੇ ਦੇ।
ਤੂੰ ਦੱਸ ਤੇਰੀ ਕੀ ਸਲਾਹ ਆ? ਜੋ ਬਾਕੀਆਂ ਦੀ ਸਲਾਹ ਆ ਮੰਮੀ, ਉਹੀ ਸਲਾਹ ਮੇਰੀ ਆ। ਮੈਂ ਨਹੀਂ ਸਵਾਉਣਾ ਕਹਿ ਕੇ ਉਦੋਂ ਤੁਰ ਪਈ।
ਤੂੰ ਏਦਾਂ ਕਰਦੀ ਜਿੰਮੀ ਕੰਦ ਖਿਲਾਰ ਲੈਣਾ।
ਜੀ ਵੀ ਗੰਦ।
ਚਲੋ।
ਪੜਦੇ ਕੇ ਪਿੱਛੇ ਹੋ ਜਾ ਜਾਂ ਸੇ।
ਯਾਰ ਤੁਸੀਂ ਪਹਿਲੇ ਸੱਦਦੇ ਕੱਲ ਹੀ ਹੁੰਦੇ ਆ।
ਯਾਰ ਮੈਂ ਦੇਖ ਬਣਾ ਲੈਂਦੇ।
ਪੜਦਾ ਨਾ ਉਠਾਓ।
ਬਸ ਇੱਥੇ ਰਿਓ, ਹਿੱਲਿਓ ਨਾ ਹੁਣ। ਇੱਕ ਦੋ ਤਿੰਨ।
ਇਹ ਨਿੰਦਰ, ਤੂੰ ਦੱਸ, ਤੈਨੂੰ ਪਸੰਦ ਆ ਸੂਟ?
ਹਾਂਜੀ ਮੰਮੀ। ਮੰਮੀ ਜਿੱਦਾਂ ਉਹ ਕਹਿੰਦੀ ਆ ਨਾ, ਮੈਨੂੰ ਵੀ ਉਹੀ। ਨਹੀਂ, ਮਾਈਕ ਹੈਗਾ ਨਾਲੇ। ਨਹੀਂ, ਮੈਨੂੰ ਵੀ ਨਹੀਂ ਪਸੰਦ।
ਮੰਮੀ ਉਹ ਕੀ ਕਹਿੰਦੀ ਆ, ਨਹੀਂ ਸਾਨੂੰ ਪਸੰਦ ਆ ਨਾ, ਮੈਨੂੰ ਵੀ ਨਹੀਂ ਪਸੰਦ।
ਮੈਨੂੰ ਵੀ ਨਹੀਂ ਪਸੰਦ। ਆਹੋ।
ਫੇਰ ਸੁੱਖੀ ਤੂੰ ਕੋਲ ਨੂੰ ਆ ਜਾਣਾ। ਅੱਛਾ, ਜਦੋਂ ਨਿੰਦਰ ਨੇ ਬੋਲਣਾ
ਇੱਥੇ ਨੂੰ ਆ ਜੀ ਫੋਨ।
ਚੱਲ ਮੈਂ ਇੱਥੋਂ ਚੱਕ ਦੀ।
ਵੀਡੀਓ ਬਣਦੀ ਜਾਵੀਂ।
ਇੱਕ ਦੋ ਤਿੰਨ।
ਇਹ ਨਿੰਦਰ,
ਹਾਂਜੀ ਮੰਮੀ।
ਤੂੰ ਦੱਸ, ਤੈਨੂੰ ਪਸੰਦ ਆ ਸੂਟ?
ਨਹੀਂ ਮੰਮੀ, ਉਹ ਕਹਿੰਦੀਆਂ ਸਾਨੂੰ ਨਹੀਂ ਨਾ ਪਸੰਦ।
ਟਕਾ ਮੈਂ ਆਪਣੀ ਮਰਜ਼ੀ ਨਾਲ ਲੈ ਕੇ ਦੇਣੇ ਆ, ਚੁੱਪ ਕਰ ਜਾ।
ਪਸੰਦ ਕਰ ਲੈਂਦੇ ਆ।
ਫੇਰ ਮੰਮੀ ਸੁਣ ਲਓ ਮੇਰੀ ਗੱਲ, ਤੁਰਨਾ ਨਹੀਂ। ਆ ਤਿੰਨੇ ਸੂਟ ਮੰਮੀ ਸਾਡੇ ਵੱਲੋਂ ਤਿੰਨੇ ਸੂਟ ਆਪਣੀ ਕੁੜੀ ਨੂੰ ਰਣਜੀਤ ਨੂੰ ਗਿਫਟ ਕਰ ਦਿਓ, ਕਿਉਂਕਿ ਉਹਦੇ ਰੰਗ ਬਹੁਤ ਕਮਾਲ ਕਮਾਲ ਦੇ ਪਸੰਦ ਕਰਕੇ ਦਿੱਤੇ, ਵਧੀਆ ਵਧੀਆ ਉਹਨੇ ਪਸੰਦ ਕਰਕੇ ਦਿੱਤੇ ਆ ਨਾ, ਇਹ ਵਧੀਆ ਉਹਨੂੰ ਹੀ ਦੇ ਦਿਓ, ਸਾਡੇ ਵੱਲੋਂ ਗਿਫਟ ਗਿਆ।
ਆ ਮੇਰੇ ਫੋਨ ਕਰਦੇ ਸੂਟ ਜਦੋਂ
ਮੈਂ ਕਹਾਂ ਇੱਥੇ ਮਾਈਕ ਦੀ ਆਵਾਜ਼ ਆ ਜੂਗੀ ਨਾ ਰੱਜੀ ਕੋਲ।
ਹਾਂ ਤੂੰ ਕਹਿਣਾ। ਹਾਂ ਰੱਜੀ ਦਾ ਮੈਂ ਹੈਗਾ ਕੋਲ।
ਆਹੋ। ਚੱਲ ਬਣਾ ਤੂੰ, ਮੈਂ ਸੀਨ ਚ ਇਕੱਠੇ ਕਰਦੀ ਉੱਤੇ ਤੇ
ਮੈਂ ਹੀ ਬੋਲਣਾ ਹੁਣ। ਇੱਕ ਦੋ ਤਿੰਨ।
ਹਾਂ ਤੇਰਾ
ਮੰਮੀ ਸਾਨੂੰ ਤਾਂ ਤਿੰਨਾਂ ਨੂੰ ਨਹੀਂ ਪਸੰਦ ਆਏ। ਤੁਸੀਂ ਐਦਾਂ ਕਰੋ, ਸੂਟ ਲੈ ਜਾਓ ਸਾਰੇ ਇਕੱਠੇ ਕਰਕੇ, ਆਪਣੀ ਕੁੜੀ ਨੂੰ ਦੇ ਦਿਓ ਰਣਜੀਤ ਨੂੰ, ਉਹਨੇ ਵਧੀਆ ਰੰਗ ਪਸੰਦ ਕਰਕੇ ਦਿੱਤੇ ਆ ਉਹ।
ਅੱਧੀ ਗੱਲ ਛੱਡ ਨਹੀਂ, ਸਾਡੇ ਵੱਲੋਂ ਤਿੰਨਾਂ ਵੱਲੋਂ ਉਹਨੂੰ ਤਿੰਨੇ ਗਿਫਟ ਕਰ ਦੋ।
ਕਿੱਦਾਂ ਗਿਫਟ?
ਹਾਂ ਗਿਫਟ ਕਹਿਣੀ ਆ, ਇੱਥੇ ਖੜ ਫੇਰ ਆ ਗਏ। ਸਾਡੇ ਵੱਲੋਂ ਇਹ ਤਿੰਨੇ ਸੂਟ ਰਣਜੀਤ ਨੂੰ ਗਿਫਟ।
ਸਾਡੇ ਤਿੰਨਾਂ ਵੱਲੋਂ ਤਿੰਨੇ,
ਮੈਂ ਏਦਾਂ ਏਦਾਂ ਨਾਲੇ ਏਦਾਂ ਬੋਲੀਆਂ ਨਾਲੇ ਮੈਂ ਕਹਿ ਦਿੰਦੀ ਆ ਸਾਡੇ
ਹਾਂ ਹਾਂ ਫੇ ਮੰਮੀ ਤੁਸੀਂ ਨਾਲੇ ਕਹਿ ਦਿਓ ਨਹੀਂ ਨਹੀਂ ਮੇਰੀ ਕੁੜੀ ਮਤਲਬ ਹੁਣ ਆਹ ਸੂਟ ਪਾਊਗੀ।
ਸਾਡੇ ਤਿੰਨਾਂ ਵੱਲੋਂ ਤਿੰਨੇ ਸੂਟ ਰਣਜੀਤ ਨੂੰ ਗਿਫਟ। ਮਾਈਕ ਲਾ ਇੱਥੇ ਕੋਲੇ ਆ ਜਾਣੀ ਨਾਲ।
ਉਹ ਕਹਿ ਹੋ ਮੇਰਾ ਮਤਲਬ ਮੇਰਾ ਮਤਲਬ ਉਹਨੇ ਕਾਹਤੇ ਪਾਉਣੇ ਆ ਜਦ ਤੁਹਾਨੂੰ ਲੈ ਕੇ ਦਿੱਤੇ ਸੀਗੇ, ਤੁਸੀਂ ਨਹੀਂ ਪਾਉਣੇ ਲਿਫਾਫੇ 'ਚ ਪਾ ਦਿਓ, ਮੈਂ ਅੰਦਰ ਰੱਖ ਲੈਣੀ ਆ। ਕਹਿ ਹੋ ਗਏ ਜਿੱਦਾਂ ਸੱਚ, ਇਹਨਾਂ ਨੇ ਫੇਰ ਗੱਲ ਅੱਗਿਓਂ ਕਰਨੀ ਆ। ਕਿਉਂ ਮੰਮੀ ਸੱਚ ਆ ਗਿਆ ਨਾ ਜਵਾਨ ਤੇ ਵੀ ਮੇਰੀ ਕੁੜੀ ਕਿਉਂ ਇਦਾਂ ਦੇ ਪਾਊਗੀ ਇਦਾਂ।
ਮੰਮੀ ਮੈਂ ਪਾ ਲੈਣੇ।
ਨਹੀਂ ਪਾਣੇ। ਚੱਲ ਸੀਨ ਚ ਹੁਣ ਆ ਵੀ ਪਾਣਾ ਹਜੇ।
ਬੂਟਾ ਕਹਿੰਦਾ ਮੈਂ ਵਧੀਆ ਲੈ ਦੂੰਗਾ।
ਠੀਕ ਆ ਭਾਜੀ, ਆਪਾਂ ਦੋਨੇ ਚੱਲਾਂਗੇ।
ਚਲੋ
ਚਲੋ।
ਚੱਲ।
ਰੋਟੀ ਖਵਾਣੀ ਪੈਣੀ ਟੁੰਡੇ ਨੂੰ।
ਆਹੋ ਰੋਟੀ ਖਿਲਾਣੀ ਪੈਣੀ ਆ ਦੇਖ ਲਾ। ਫੇਰ ਰੱਜੀ ਨੇ ਪਤਾ ਕੀ ਕਹਿਣਾ, ਪਿੱਛੇ ਨੂੰ ਹੱਥ ਕਰਕੇ ਖਿਲਾ ਦੇ, ਜੂਤਰ ਮੂੰਹ ਦੇ ਨਾਲੇ ਉਂਗਲਾਂ ਲਾਈ ਜਾਂਦੀ ਆ ਤੂੰ।
ਆਪੇ ਬੋਲ ਕੇ ਬੂਟਾ ਕਹਿੰਦਾ
ਹੁਣ ਤਾਂ ਭਾਜੀ ਦੇ ਦਿਲ ਨੂੰ ਪੁੱਛ ਕੇ ਦੇਖੋ, ਤੁਸੀਂ ਭੈਣ ਬਣਾਤਾ।
ਨਾ ਨਾ ਅਸੀਂ ਕੈਂਸਲ ਕਰ ਦਿੱਤਾ ਉਦੋਂ ਹੀ ਵਾਪਸ। ਇਹ ਬੂਟੇ ਦੀ ਭੈਣ ਨਹੀਂ ਹੋ ਗਈ ਰਣਜੀਤ।
ਉਹ ਚਲੋ ਬਣਾ ਲਓ ਵੀਡੀਓ, ਉਹ ਟਾਈਮ ਹੋ ਜਾਂਦਾ।
ਨਾ ਛੇੜੋ ਕਰਦਾ ਨੂੰ।
ਉਹ ਪਹਿਲਾਂ ਉਹ ਕਹਿੰਦਾ ਵਿਚਾਰਾ ਬਾਅਦ ਚ ਘੜੀ ਹੱਸ ਲਵਾਂਗੇ,
ਹੋਰ ਕਿਆ।
ਰਾਤ ਨੂੰ ਨੀਂਦ ਵੀ ਨਹੀਂ ਆਣੀ।
ਬਾਅਦ ਚ ਹੱਸ।
ਚਲੋ
ਇੱਕ ਦੋ ਤਿੰਨ। ਮੰਮੀ, ਆ ਜਿਹੜੇ ਸਾਡੇ ਤਿੰਨਾਂ ਦੇ ਸੂਟ ਆ ਨਾ, ਸਾਡੇ
ਮੇਰੀ ਨਾ ਮੇਰੀ ਕੁੜੀ ਹੁਣ ਆਹ ਸੂਟ ਪਾਊਗੀ। ਓਹੋ, ਸਾ- ਮੇਰਾ ਮਤਲਬ ਕਹਿਣ ਦਾ ਵੀ ਉਹਨੇ ਕਾਹਤੇ ਪਾਉਣੀ ਆ, ਜਦ ਤੁਹਾਨੂੰ ਲੈ ਕੇ ਦਿੱਤੀ ਹੈ ਤੇ ਤੁਸੀਂ ਪਾਉਂਗੀਆਂ। ਬਸ ਇੰਨੀ ਗੱਲ ਕਹਿ ਕੇ ਰੁਕ ਪਹਿਲਾਂ ਇਦਾਂ ਕਹਿ ਹੋ ਗਿਆ ਸੱਚ ਜਵਾਨ ਚੋਂ।
ਏਦਾਂ ਦੇ ਸੂਟ ਪਾਊਗੀ। ਇੱਕ ਦੋ ਤਿੰਨ।
ਨਹੀਂ, ਮੇਰੀ ਗੱਲ ਸੁਣ, ਮੇਰੀ ਕੁੜੀ ਕਾਤੇ ਇਦਾਂ ਦੇ ਪਾਊਗੀ?
ਨਹੀਂ।
ਮੇਰੀ ਸੂਟ ਆ ਆ, ਮੇਰੀ ਸੂਟ।
ਮੇਰੀ ਗੱਲ ਸੁਣ।
ਨਹੀਂ, ਮੇਰੀ ਗੱਲ ਸੁਣੋ।
ਨਹੀਂ, ਮੇਰੀ ਗੱਲ ਸੁਣੋ ਨਾ ਕਹੋ।
ਹਾਂ।
ਮੇਰੀ ਕੁੜੀ ਏਦਾਂ ਸੂਟ ਪਾਊਗੀ? ਮੈਂ ਦੱਸ ਤੁਹਾਨੂੰ ਲੈ ਕੇ ਦਿੱਤੇ, ਤੁਸੀਂ ਸਮਾ ਲਓ। ਏਦਾਂ ਫੇਰ ਕਹਿਣਾ। ਗੱਲ ਸੁਣੋ ਥੋੜਾ।
ਨਹੀਂ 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 ਉਹਨੇ ਕਿਹਾ ਵੀ ਮੇਰੇ ਵੱਲੋਂ ਗਿਫਟ ਕਰ ਦੇ, ਏਦਾਂ ਹੀ ਕਰਦਾ। ਨਹੀਂ, ਮੇਰੀ ਗੱਲ ਸੁਣ, ਮੇਰੀ ਕੁੜੀ ਆਹ ਸੂਟ ਪਾਊਗੀ ਕਹਿ ਹੋ ਗਿਆ। ਅੱਛ, ਮੇਰਾ ਮਤਲਬ ਕਹਿਣ ਦਾ ਵੀ ਮੇਰੀ ਕੁੜੀ ਨੇ ਕਾਹਤੇ ਪਾਉਣੇ ਆ ਸੂਟ, ਜਦ ਤੁਹਾਡੇ ਲਈ ਲੈ ਕੇ ਆਂਦੀ ਆ, ਤੁਸੀਂ ਪਾਵੋ, ਨਹੀਂ ਪਾਉਣੇ ਤਾਂ ਲਿਫਾਫੇ 'ਚ ਪਾ ਦਿਓ। ਏਦਾਂ ਹੁੰਦੀ ਗੱਲ।
ਮੰਮੀ, ਇੱਕ ਦੋ ਤਿੰਨ।
ਨਹੀਂ, ਮੇਰੀ ਗੱਲ ਸੁਣੋ, ਮੇਰੀ ਕੁੜੀ
ਭਾਜੀ ਨੇ ਲੈ ਕੇ ਦੇ ਦੋ।
ਇੱਧਰੋਂ ਆਉਣਾ। ਤੂੰ ਇੱਧਰੋਂ ਆਉਣਾ। ਮੰਮੀ।
ਲੈ ਲਊ।
ਨਹੀਂ, ਅਸੀਂ ਕਿਸੇ ਦੀਆਂ ਧੀਆਂ ਨਹੀਂ, ਅਸੀਂ ਕਿਸੇ ਦੀਆਂ ਕੁੜੀਆਂ ਨਹੀਂ। ਜੇ ਤੁਹਾਡੀ ਕੁੜੀ ਨਹੀਂ ਇਹ ਸੂਟ ਪਾ ਸਕਦੀ ਤਾਂ ਵੀ ਅਸੀਂ ਕਾਹਤੇ ਪਾਈਏ? ਤੂੰ ਕਹਿਣਾ।
ਅਸੀਂ ਕਿਸੇ ਦੀਆਂ ਕੁੜੀਆਂ ਨਹੀਂ।
ਮੰਮੀ, ਅਸੀਂ ਕਿਸੇ ਦੀਆਂ ਕੁੜੀਆਂ ਨਹੀਂ, ਅਸੀਂ ਕਿਸੇ ਦੀਆਂ ਧੀਆਂ ਨਹੀਂ।
ਨਹੀਂ।
ਜੇ ਤੁਹਾਡੀ ਕੁੜੀ ਨਹੀਂ ਏਦਾਂ ਦੇ ਸੂਟ ਪਾ ਸਕਦੀ, ਵੀ ਅਸੀਂ ਕਾਹਤੇ ਪਾਈਏ?
ਇੱਕ ਦੋ ਤਿੰਨ।
ਨਹੀਂ ਮੰਮੀ, ਅਸੀਂ ਕਿਸੇ ਦੀਆਂ
ਅਸੀਂ ਵੀ ਸੋਹਣੇ ਸੋਹਣੇ ਆਪਣੇ ਮਨ ਆਪਣੀ ਮਨਪਸੰਦ ਦੇ ਸੂਟ ਪਾਈਏ।
ਅਸੀਂ ਅਸੀਂ ਇਨਸਾਨ ਹੀ, ਅਸੀਂ ਕਿਸੇ ਦੀਆਂ ਧੀਆਂ ਨਹੀਂ।
ਚਲ ਆ
ਇੱਕ ਦੋ ਤਿੰਨ।
ਨਹੀਂ ਮੰਮੀ, ਅਸੀਂ ਕਿਸੇ
ਗੱਲ ਸੁਣ ਲੈ ਮਨਿੰਦਰ ਮੇਰੀ, ਤੂੰ ਕੰਨ ਖੋਲ ਕੇ। ਆ ਕਦੀ ਨਹੀਂ ਸੀ ਦੋਨੇ ਛੋਟੀਆਂ ਮੋਹਰੇ ਮੇਰੇ ਬੋਲਦੀਆਂ। ਜਿੱਦਾਂ ਦਾ ਤੂੰ ਹੈ ਨਾ ਮੋਹਰੇ ਬਕਵਾਸ ਕਰਨ ਲੱਗੀ ਆ, ਤੈਨੂੰ ਦੇਖ ਕੇ ਜਿੱਦਾਂ ਕਹਿੰਦੇ ਸਿਆਣੇ ਖਰਬੂਜਾ ਖਰਬੂਜੇ ਨੂੰ ਦੇਖ ਕੇ ਰੰਗ ਫੜਦਾ, ਇਹ ਦੋਨੇ ਜਣੀਆਂ ਤੇਰੇ ਮਗਰ ਦੇਖ ਕੇ ਇਹ ਵੀ ਬੋਲਣ ਲੱਗ ਪਈਆਂ। ਨਹੀਂ ਤਾਂ ਇਹਨਾਂ ਦੀ ਕੋਈ ਮਜਾਲ ਸੀ ਮੈਨੂੰ ਜਵਾਬ ਦੇ ਦੇਣਾ।